Ravneet ਖੇਡਦਾ ਫਿਰਦਾ, ਹੋਮਵਰਕ ਕਰ ਲਿਆ ਸਕੂਲ ਦਾ?
ਹਾਂਜੀ ਪਾਪਾ।
ਹੈ ਸਾਰਾ?
ਹਾਂਜੀ। ਹਾਂਜੀ।
ਚਲ ਆ ਦਿਖਾ ਮੈਨੂੰ।
ਚਲੋ ਪਾਪਾ, ਦੇਖੋ, ਸਕੂਲ ਵਾਲਿਆਂ ਨੇ ਸਾਨੂੰ ਕੰਮ ਦਿੱਤਾ ਸੀ ਲਰਨ ਕਰਨ ਲਈ, ਆ ਮੈਂ ਕਰ ਲਿਆ ਲਰਨ।
ਜ਼ਿਆਦਾ ਸਰ ਮੈਂ ਸੁਣ ਲੈਣੇ ਆ।
ਹੂੰ। ਸੁਣ ਲਿਓ।
ਚਲ ਸੁਣਾ ਫਿਰ। How many tiger reserve are there in India as a March two thousand twenty-five?
Fifty eight.
Very good.
ਹੁਣ ਮੈਂ ਵੀ ਇੱਕ ਗੇਮ ਰੈਡੀ ਕੀਤੀ ਤੁਹਾਡੇ ਦੋਨਾਂ ਲਈ।
ਅੱਜ ਕਿਹੜੀ ਗੇਮ ਆ ਗਈ ਨਵੀਂ?
ਜੀਕੇ ਦੀ ਆ।
ਹਰਾ ਤਾਂ ਦੇਣਾ ਹੀ।
ਰੈਡੀ ਆ ਦੋਨੋਂ?
ਹਾਂਜੀ, ਬਿਲਕੁਲ।
ਜੀ। ਚਲੋ ਪਾਪਾ, ਆਪਣੀ ਸੀਟ ਤੇ।
ਚਲੋ ਦੱਸੋ, ਗੇਮ ਦੱਸੋ।
ਗੇਮ ਤਾਂ ਟੂ ਈਜ਼ੀ ਆ।
G K questions ਪਾਪਾ।
ਇਹਦੀ ਕਲਾਸ ਵਾਲੇ ਨਾ ਹੋਣ।
ਨਹੀਂ ਨਹੀਂ, ਕਲਾਸ ਵਾਲੇ ਨਹੀਂਗੇ।
ਆਹੋ, ਫਿਰ ਮੈਨੂੰ ਹਰਾ ਦੇਣਾ ਇਹਨੇ। ਉਹ ਤਾਂ ਮੈਂ
ਆਹ ਲੋ ਦੋਨੋਂ ਕਾਪੀ ਆਪਣੀ ਆਪਣੀ।
ਗੇਮ ਲਿਆਓ ਕਰਾਂ, ਦੱਸੋ ਕਿਹੜੀ ਗੇਮ, ਦੱਸੋ ਦੱਸੋ ਦੱਸੋ।
ਇਹਨਾਂ ਤੇ ਨਹੀਂ ਕਰਨਾ, ਇਹ ਥੱਲੇ ਰੱਖਣ ਨੂੰ ਦਿੱਤੀਆਂ।
ਲੈ, ਇਹ ਤਾਂ ਜਿਵੇਂ ਪੇਪਰ ਦੇਣ ਲੱਗੇ ਹੁੰਨੇ ਆਏ ਮਿਲ ਗਈਆਂ ਆਪਾਂ ਨੂੰ ਸ਼ੀਟਸ। ਇਹ ਤਾਂ ਸੇਮ ਹੀ ਆ ਦੋਨਾਂ ਤੇ।
ਪੜ੍ਹਨੀਆਂ ਨਹੀਂ, ਦੋਨਾਂ ਤੇ ਸੇਮ ਆ, ਆਨਸਰ ਦੇਣੇ ਆ, ਦੇਖਣਾ ਕੌਣ ਕੌਣ ਪਹਿਲਾਂ ਕਰਦਾ ਵਾ।
ਕਿੰਨੇ ਚਿਰ ਚ ਆਨਸਰ ਦੇਣਾ ਵਾ?
ਹਾਂ, ਟਾਈਮਿੰਗ ਨੋਟ ਕਰ ਲੈਨੇ ਆ। ਕੀ ਟਾਈਮ ਹੋਇਆ?
ਟਾਈਮ
ਤੁਸੀਂ ਤਾਂ ਸਟਾਰਟ ਵੀ ਕਰਤਾ ਪੜ੍ਹਨਾ,
ਨਹੀਂ,
ਨਹੀਂ ਪੜ੍ਹਿਆ ਤਾਂ ਨਹੀਂ ਮੈਂ।
ਰਵਨੀਤ ਨੇ ਅਜੇ ਸਟਾਰਟ ਨਹੀਂ ਕੀਤਾ।
ਨਹੀਂ, ਮੈਂ ਵੀ ਪੜ੍ਹਦਾ ਨਹੀਂ। ਓਏ ਪੈਸੇ ਲੱਗ, ਓਏ ਪੈਸੇ ਆ ਗਏ, ਓ ਪੈਸੇ
ਪੰਜ ਛੱਤੀ ਹੋ ਗਏ।
ਹੈਂ।
ਪੰਜ ਛੱਤੀ।
ਨਹੀਂ, ਆਪਾਂ ਟਾਈਮਰ ਲਾ ਦਿਆ ਕਰਨਾ।
ਓਕੇ, ਲਾ ਦੋ।
ਕਿੰਨੇ ਦਸ?
ਚਾਰ ਕੁਐਸਚਨ ਆ ਸਾਰੇ।
ਹਾਂਜੀ, ਕਿੰਨੇ ਟਾਈਮ 'ਚ ਕਰਨੇ ਆ?
ਨਹੀਂ, ਚਾਰ ਨਹੀਂ ਆ,
ਦੋ ਮਿੰਟ 'ਚ?
ਦੋ ਮਿੰਟ ਲੈ ਲਓ।
ਛੇ ਆ ਮੰਮਾ, ਛੇ ਆ।
ਲੈ ਫਿਰ ਆਪੇ ਸਟਾਰਟ ਕਰਦੀ ਟਾਈਮ। ਇਹ ਜੀ
ਟਾਈਮ ਤੁਹਾਡਾ ਸਟਾਰਟ ਹੋ ਗਿਆ।
ਓਕੇ,
ਦੋ ਮਿੰਟ ਦਿੱਤੇ ਤੁਹਾਨੂੰ।
ਦੋ ਮਿੰਟ
ਕਰੋ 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 ਸਟਾਰਟ।
ਮੇਰਾ ਤਾਂ ਪੈਨ ਹੀ ਨਹੀਂ ਚੱਲਦਾ।
ਚੱਲਦਾ।
ਕੁਐਸਚਨ ਕੀ ਆ? ਬੋਲੀ ਚੱਲੋ ਨਾਲ ਦੀ ਨਾਲ।
ਕੱਕੇ ਅੱਖਰ ਤੇ ਦੋ ਫਲ ਦੱਸੋ।
ਸੋਚੋ ਸੋਚੋ, ਇੱਕ ਤੇ ਨਾ ਟਾਈਮ ਵੇਸਟ ਕਰੋ ਰਵਨੀਤ, ਅਗਲਾ ਸੋਚ ਲਾ। ਤੁਹਾਨੂੰ ਪੈਨ ਰਵਨੀਤ ਨੇ ਸਲੋ ਚੱਲਦਾ ਦਿੱਤਾ।
ਨਹੀਂ, ਆ ਆ ਲੈ ਲਓ ਚਾਹੇ।
Ravneet, winner ਬਣਨਾ ਤੂੰ। Very good timing.
ਮੈਂ ਹਜੇ ਤੱਕ ਕੋਈ ਨਹੀਂ ਲਿਖਿਆ।
ਫਰੂਟ ਸੋਚ, ਡੇਲੀ ਖਾਣਾ ਕੱਕੇ ਤੇ।
ਨਹੀਂ, ਉਹ ਤਾਂ ਲਿਖ ਲਿਆ।
ਇਹ ਨਹੀਂ ਵੀ ਇਹ ਤਾਂ ਤੂੰ ਹਮਾਇਤ ਕਰਦੀ ਹੈ ਇਹਦੀ।
ਸਬਜ਼ੀ ਵੀ ਤੇਰੀ ਫੇਵਰੇਟ ਆ ਇੱਕ ਕੱਕੇ ਤੇ।
ਉਹ ਸਪੈਲਿੰਗ ਨਹੀਂ ਆਉਂਦੀ ਉਹਦੇ। ਜੀ। ਕਿਤੇ ਗੱਡੀ, ਕਾਰ, ਕਾਰ ਲਈ।
ਦੋ ਮਿੰਟ ਹੋ ਗਏ, ਦੋ ਮਿੰਟ ਹੋ ਗਏ।
ਕੁਐਸਚਨ ਇੱਕੋ ਹੀ ਬੋਲਿਆ, ਕੁਐਸਚਨ ਇੱਕੋ ਹੀ ਬੋਲਿਆ। ਟਾਈਮਿੰਗ ਤਾਂ ਹੋ ਗਈ ਤੁਹਾਡੀ। ਚੱਲ,
ਦੇਖਣਾ ਇਹਨਾਂ ਤੋਂ ਪਹਿਲਾਂ।
ਦੋ ਮਿੰਟ ਤੁਹਾਡੇ ਹੋ ਗਏ ਆ, ਬਟ ਆਪਾਂ ਤੁਹਾਨੂੰ ਦੋ ਮਿੰਟ ਹੋਰ ਦੇ ਦਿੰਨੇ ਆ।
ਇਹ ਤਾਂ ਅੱਗੇ ਇਹ ਤਾਂ ਹੋਇਆ ਹੀ ਨਹੀਂ, ਇਹ ਤਾਂ ਅੱਧਾ ਹੋਇਆ ਇਹ ਤਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਦੋ ਮਿੰਟ ਹੋਰ ਲੈ ਲਓ। ਦੋ ਲੈਣੇ ਕਿ ਤਿੰਨ? ਪਹਿਲਾਂ ਦੱਸ ਦਿਓ।
ਪੰਜ, ਪੰਜ।
ਪੰਜ ਮਿੰਟ ਤੱਕ ਚੱਲ।
ਪੰਜ ਮਿੰਟ,
ਦੋ ਕਿੰਨੇ ਲੰਘ ਗਏ? ਢਾਈ ਲੰਘ ਗਏ, ਢਾਈ ਮਿੰਟ ਹੋਰ, ਪੰਜ ਮਿੰਟ ਤੱਕ।
ਓਕੇ, ਪੰਜ ਦੇ ਛੇ ਲੈ ਲਓ। ਚਲੋ, ਜਿਹਨੇ ਪਹਿਲਾਂ ਕੀਤਾ ਉਹੀ ਵਿਨਰ ਬਣਨਾ।
ਤੂੰ ਕੀਤਾ ਦਿਖਾਵਾਂ? ਦਿਖਾ ਦੇ।
ਮੈਂ ਉੱਧਰ ਬਹਿ ਜਾਣਾ।
ਕੁਐਸਚਨ ਤੁਸੀਂ ਇੱਕ ਹੀ ਦੱਸਿਆ ਵੀ ਕੀ ਪੁੱਛਿਆ ਵਾ।
ਅਗਲਾ ਹੈਗਾ ਕੱਕਾ ਅੱਖਰ, ਕੱਕਾ ਅੱਖਰ ਤੇ ਦੋ ਸਬਜ਼ੀਆਂ ਦੱਸੋ।
ਬਾਅਦ ਚ ਦਿਖਾਵਾਂਗੇ ਹੁਣ ਤਾਂ ਕੀ ਆ।
ਰਵਨੀਤ ਨੂੰ ਤਾਂ ਹੁਣ ਈਜ਼ੀ ਹੋ ਗਿਆ ਦੇਖਣਾ ਤੁਹਾਡਾ, ਉੱਚੀ ਜਗ੍ਹਾ ਤੇ ਬੈਠ ਗਿਆ, ਉੱਥੋਂ ਈਜ਼ੀ ਦੇਖਦਾ ਉਹਨੂੰ।
ਅੰਮਾ, ਪੰਜ ਮਿੰਟ, ਪੰਜ ਮਿੰਟ।
ਹੈਗਾ ਟਾਈਮ।
ਮੈਂ ਛੇ ਕਰ ਦਿੱਤੇ, ਛੇ ਮਿੰਟ।
ਟਾਈਮ ਸੁਣ ਕੇ ਮੈਨੂੰ ਆਈ ਜਾਂਦੇ ਆ। ਤਿੰਨ ਰਹਿ ਗਏ ਮੇਰੇ।
ਕੋਈ ਵੀ ਔਖਾ ਕੁਐਸਚਨ ਨਹੀਂ ਗਾ, ਇਹ ਤਾਂ ਬਹੁਤ ਸੌਖੇ ਆ।
ਤੁਹਾਡੀ ਬ੍ਰੇਨ ਦੀ ਐਕਸਰਸਾਈਜ਼ ਹੁੰਦੀ ਹੈ ਡੇਲੀ, ਹੈ ਨਾ? ਟਾਈਮ ਵੱਲ ਦੇਖਦੇ। ਵਿਨਰ ਬਣੂ ਕੋਈ?
ਹਮ, ਲੱਗਦਾ ਤਾਂ ਨਹੀਂ। ਟਾਈਮਰ ਤਾਂ ਨਹੀਂ ਹੋ ਗਿਆ? ਅਮਾ, ਇਹਦੇ ਕਿੰਨੇ ਮਾਰਕਸ ਆ ਟੋਟਲ?
ਮਾਰਕਸ ਨਹੀਂ ਦੇਣੇ, ਬਸ ਜਿਹੜਾ ਪਹਿਲਾਂ ਕਰ ਲੂ, ਜਿਹੜਾ ਪਹਿਲਾਂ ਕਰ ਲੂ ਉਹ ਵਿਨਰ।
ਨਹੀਂ ਨਹੀਂ। ਓਕੇ।
ਟਾਈਮ ਤਾਂ ਭੱਜਿਆ ਜਾਂਦਾ।
ਜੇ ਤੁਸੀਂ ਟਰਾਈ ਕਰਨਾ ਮੰਗਦੇ ਆ, ਟਾਈਮ ਹੋਰ ਮਿਲ ਜੂਗਾ।
ਓਕੇ।
ਜੇ ਕਹਿੰਦੇ ਆ ਕਿ ਅਸੀਂ ਹਾਰ ਗਏ, ਫਿਰ ਕੀ ਦੇਣਾ ਟਾਈਮ ਹੋਰ?
ਟਾਈਮ ਤਾਂ ਬੰਦ ਹੋ ਗਿਆ।
ਪੰਜ ਮਿੰਟ ਹੋ ਗਏ ਪੂਰੇ। ਲੈਣਾ ਟਾਈਮ ਹੋਰ?
ਨਹੀਂ ਤੇ ਬਸ ਹੁਣ ਬਸ ਮੈਂ ਕਰਤੇ ਆ ਵਾ, ਹੁਣ ਤੂੰ ਵੀ ਬਸ ਹੁਣ ਨਾ।
ਕੀ? ਕਿਆ?
ਟਾਈਮ ਟਾਈਮ ਪੂਰਾ ਹੋ ਗਿਆ।
ਕੰਪਲੀਟ ਕਰਨਾ। ਵਿਨਰ ਤਾਂ ਵਿਨਰ ਤਾਂ ਉਹੀ ਹੋਊਗਾ ਜਿਹੜਾ ਕੰਪਲੀਟ ਕਰੂ।
ਤੁਹਾਨੂੰ ਕਿਸੇ ਨੂੰ ਪਤਾ ਤਾਂ ਦੋ ਨੰਬਰ ਵਾਲਾ ਮੈਨੂੰ ਦੱਸ ਲਓ।
ਕੀ ਆ, ਪੜ੍ਹ ਹੀ ਨਹੀਂ ਹੋਇਆ।
ਆਹ ਹੁਣ ਤਾਂ ਇੱਕ ਮਿੰਟ ਪੁੱਛ ਲਈਏ।
ਤੇ ਇੱਕ ਨੰਬਰ ਵਾਲਾ ਕਿਹੜਾ ਹੋ ਗਿਆ?
ਇੱਕ ਨੰਬਰ ਵਾਲਾ ਤਾਂ ਹੋ ਗਿਆ। ਐਂ ਤਾਂ ਵੀ ਟਾਈਮ ਲੈ ਕੇ ਤਾਂ ਨਿਬੜਨਾ ਹੀ ਨਹੀਂ ਗਾ। ਤਾਂ ਮੈਂ ਜਿਹਨੇ ਵੱਧ ਕੀਤਾ ਹੈ ਉਹਦੇ ਉਹ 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 ਬਸ ਉਹ ਵਿਨਰ ਹੋ ਗਿਆ ਜਿਹਨੇ ਵੱਧ ਕਰਤੇ ਕੁਐਸਚਨ।
ਚਲੋ ਟਾਈਮ ਨਹੀਂ, ਫ੍ਰੀ ਟਾਈਮ, ਫ੍ਰੀ ਟਾਈਮ। ਹਾਂਜੀ ਹਾਂਜੀ ਹਾਂਜੀ, ਉਹ ਮੰਨ ਲਾਂਗੇ।
ਇੱਧਰ ਤਾਂ ਨਹੀਂ ਕੁਐਸਚਨ ਕੋਈ, ਇੱਧਰ ਹੀ ਆ।
ਫ੍ਰੀ ਟਾਈਮ ਦੇਤਾ ਹੁਣ ਤੁਹਾਨੂੰ, ਜਿੰਨਾ ਮਰਜ਼ੀ ਟਾਈਮ ਲਓ।
ਓਕੇ ਓਕੇ।
ਐਂ ਤਾਂ ਆਪਣੀ ਵੀਡੀਓ ਬਹੁਤ ਲੰਮੀ ਬਣ ਜਾਣੀ ਆ। ਕੀ ਇਹ ਤਾਂ ਮੈਂ ਪੁੱਛ ਲਈ।
ਜੀਭ ਤੇ ਦੰਦੀ ਵੱਢ ਗਈ।
ਲਓ ਵੀ, ਆਪਣਾ ਡਨ ਹੋ ਗਿਆ, ਆਪਾਂ ਹੋ ਗਏ ਵਿਨਰ। ਸ਼ੀਟ ਮੈਨੂੰ ਗਲਤ ਮਿਲ ਗਈ ਰਵਨੀਤ ਵਾਲੀ।
ਲਾਸਟ ਕੀ ਆ?
ਇੱਕ ਰਹਿ ਗਿਆ ਮੇਰਾ।
ਤੇ ਹੁਣ ਵਿਨਰ ਦੱਸੂਗੀ ਆਡੀਅੰਸ ਕੌਣ ਵਿਨਰ ਆ, ਆਪਣੇ ਵਿਊਅਰ ਦੱਸਣਗੇ।
ਰਵਨੀਤ ਦਾ ਫਸਟ ਕੁਐਸਚਨ ਆ, ਕੱਕਾ ਅੱਖਰ ਤੇ ਦੋ ਫਲ ਦੱਸੋ। ਉਹਨੇ ਇੱਕ ਲਿਖਿਆ ਕੇਲਾ। ਤੁਸੀਂ ਕਿੰਨੇ ਲਿਖੇ? ਤੁਸੀਂ ਵੀ ਕੇਲਾ ਇੱਕ ਹੀ।
ਕੇਲਾ, ਕਾਲੇ ਅੰਗੂਰ,
ਕਾਲੇ ਅੰਗੂਰ, ਕੇਲਾ, ਕੀਵੀ। ਸੈਕਿੰਡ ਕੁਐਸਚਨ, ਕੱਕਾ ਅੱਖਰ ਤੇ ਦੋ ਸਬਜ਼ੀਆਂ ਦੱਸੋ।
ਕਰੇਲਾ, ਕਰੇਲਾ, ਕਾਲੇ ਚਨੇ,
ਕੱਦੂ ਤੇ ਕਰੇਲਾ। ਇਹ 'ਚ ਰਵਨੀਤ ਕਾਲੇ ਚਨੇ ਸਬਜ਼ੀਆਂ, ਚਲੋ ਮੰਨ ਲੈਂਦੇ ਆ। ਕੱਕਾ ਅੱਖਰ ਤੇ ਇੱਕ ਰੰਗ।
ਕਾਲਾ,
ਕਾਲਾ।
ਕਾਲਾ।
ਕਾਲਾ। ਪਾਪਾ, ਦੋਨਾਂ ਨੇ ਬਲੈਕ ਨਾਲ ਹੀ ਲਿਖਿਆ।
ਕੱਕਾ ਅੱਖਰ ਤੇ ਇੱਕ ਗੱਡੀ ਦਾ ਨਾਮ ਦੱਸੋ। ਕਰੇਟਾ। ਰਵਨੀਤ ਨੇ ਕਰੇਟਾ ਲਿਖਿਆ, ਇੱਕ ਗੱਡੀ ਦਾ ਲਿਖਣਾ ਸੀਗਾ।
ਕੀਆ, ਕੀਆ ਕਰੇਟਾ, ਕੀਆ ਤੇ ਕਰੇਟਾ।
ਠੀਕ ਆ, ਠੀਕ ਆ।
ਪਾਪਾ ਨੇ ਇੰਗਲਿਸ਼ 'ਚ ਲਿਖਿਆ ਹੋਣਾ।
ਬੱਬਾ ਅੱਖਰ ਤੇ ਇੱਕ ਸਬਜ਼ੀ, ਇੱਕ ਸਬਜ਼ੀ ਦੱਸਣੀ ਸੀ ਬੱਬੇ ਤੇ, ਉਹ ਵੀ ਰਵਨੀਤ ਨੇ।
ਬਤਾਊਂ,
ਬੱਬਾ ਅੱਖਰ ਤੇ ਇੱਕ ਫਲ ਦੱਸਣਾ ਸੀ ਮੇਰੇ ਰਵਨੀਤ ਦੇ ਤਾਂ I think ਹਾਂਜੀ, ਰਵਨੀਤ ਨੇ ਜ਼ਿਆਦਾ ਅਟੈਂਪਟ ਕੀਤਾ ਵਾ।
ਬਤਾਊਂ, ਬੰਦ ਗੋਭੀ। ਕਿਉਂ, ਇਹਨੇ ਕੀ ਇੱਕ ਸਬਜ਼ੀ ਕਿਹੜੀ ਲਿਖੀ ਹੈ ਬੱਬੇ ਤੇ?
ਫਸਟ ਨਹੀਂ, ਠੀਕ ਹੈ, ਇੱਕ ਇੱਕ ਸਬਜ਼ੀ ਲਿਖੀ, ਇੱਕ ਹੀ ਲਿਖਣੀ ਸੀਗੀ।
ਕਿਹੜੀ?
ਬੈਂਗਣ। ਤੁਸੀਂ ਦੋ ਸੋਚਦੇ ਰਹਿ ਗਏ।
ਮੈਂ ਕੀ, ਮੈਂ ਵੀ ਚੱਲ ਉਹ ਇੱਕ ਤੇ ਲਿਖ।
ਬੱਬੇ ਬੱਬੇ ਤੇ ਇੱਕ ਫਲ ਦੱਸਣਾ ਸੀ, ਬੇਰ। ਬੇਰ ਚੀਟ ਕੀਤਾ ਹੋਊਗਾ ਮੈਨੂੰ ਲੱਗਦਾ। ਰਵਨੀਤ ਨੂੰ ਆਉਂਦਾ ਸੀ।
ਤੂੰ ਚੀਟ ਕੀਤਾ ਮੈਨੂੰ।
ਨਹੀਂ ਚੀਟ ਕੀਤਾ।
ਓਕੇ, ਤੇ ਗੱਡੀ ਇੱਕ ਲਿਖਣੀ ਸੀ, ਉਹ ਵੀ ਦੋਨਾਂ ਨੇ ਲਿਖੀ ਆ।
ਓਕੇ, ਦੋ ਇੱਕ ਲਿਖੀ ਆ, ਉਹ ਵੀ ਲਿਖਿਆ ਵਾ।
ਕਲਰ ਨੇਮ ਦੱਸਣਾ ਸੀ, ਉਹ ਵੀ ਦੋਨਾਂ ਨੇ ਲਿਖਿਆ ਆ।
ਸਬਜ਼ੀਆਂ ਵੀ ਮੈਂ ਦੋ ਲਿਖੀਆਂ, ਫਲ ਵੀ ਦੋ ਲਿਖੇ ਆ,
ਸਬਜ਼ੀਆਂ ਰਵਨੀਤ ਨੇ ਵੀ ਦੋ ਲਿਖੀਆਂ। ਰਵਨੀਤ ਨੇ ਨਹੀਂ ਇੱਕ ਲਿ ਨਹੀਂ, ਦੋ ਹੀ ਲਿਖੀਆਂ ਰਵਨੀਤ ਨੇ, ਕੱਦੂ ਤੇ ਕਰੇਲਾ।
ਦੋ ਲਿਖੀਆਂ ਨੇ। ਇਹਨੇ ਫਲ ਇੱਕ ਲਿਖਿਆ ਕੇਲਾ ਕੱਲਾ, ਮੈਂ ਕਾਲੇ ਅੰਗੂਰ ਲਿਖੇ ਨਾਲ।
ਫਲ ਇੱਕ ਕੇਲਾ।
ਉਹ ਜਿੱਤ ਗਏ।
ਤੁਸੀਂ ਕਾਲੇ ਅੰਗੂਰ ਹੁਣ ਲਿਖਿਆ।
ਨਹੀਂ, ਪਹਿਲਾਂ ਲਿਖਿਆ, ਮੈਂ ਵੀਡੀਓ 'ਚ ਦਿਖਾ ਦੂੰਗਾ, ਵੀਡੀਓ ਬਣੀ ਹੈ, ਪਹਿਲਾਂ ਦਾ ਲਿਖਿਆ ਵਾ
ਨਹੀਂ, ਪਹਿਲਾਂ ਲਿਖਿਆ।
ਓਕੇ।
ਪਹਿਲਾਂ। ਔਰ ਰਵਨੀਤ, ਹੁਣ ਵੀਅਰ ਨੂੰ ਕੀ ਕਹਿਣਾ ਚਾਹੇਂਗੇ ਆਪਣੇ ਵੀਅਰ ਨੂੰ ਵੀ ਸਾਡੀਆਂ ਵੀਡੀਓ
ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।
ਤੇ ਸਾਡੇ ਨਾਲ ਜੁੜੇ ਰਹੋ ਇਦਾਂ ਦੀਆਂ ਵੀਡੀਓ ਹੋਰ ਦੇਖਣ ਲਈ, ਤੇ ਤੁਹਾਡੇ ਲਈ ਇਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਜੇ ਇਹਨਾਂ ਸਾਰੇ ਕੁਐਸਚਨਸ ਦਾ ਤੁਹਾਡੇ ਕੋਲੇ ਕੋਈ ਹੋਰ ਆਨਸਰ ਹੋਇਆ ਤਾਂ ਸਾਨੂੰ ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ। ਕੱਕੇ ਤੇ ਫਲ ਦਾ ਨਾਂ, ਸਬਜ਼ੀ ਦਾ ਨਾਂ, ਗੱਡੀ ਦਾ ਨਾਂ। ਜੇ ਤੁਹਾਡੇ ਕੋਲੇ ਕੋਈ ਆਪਸ਼ਨ ਹੋਈ ਹੋਰ ਤਾਂ ਸਾਨੂੰ ਪਲੀਜ਼ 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 ਕਮੈਂਟ ਕਰਕੇ ਦੱਸਿਓ।
ਰੰਗ ਦਾ ਨਾਮ।
ਧੰਨਵਾਦ।
ਬਾਏ।